Public Time India, ਤੁਸੀਂ ਦੇਖ ਰਹੇ ਜੇ Public Time India. ਜਰੂਰਤਮੰਦ ਗਰੀਬ ਲੋਕਾਂ ਲਈ ਨਿਆਂ ਪ੍ਰਣਾਲੀ ਅਧੀਨ ਕਾਨੂੰਨੀ ਫ੍ਰੀ ਸੇਵਾਵਾਂ ਲੈਣ ਲਈ ਰਾਜੀਵ ਸ਼ਰਮਾ, ਜੋ ਗਰੀਬਾਂ ਦੇ ਮਸੀਹਾ ਹਨ। Public Time India ਜਰੂਰਤਮੰਦ ਗਰੀਬ ਲੋਕਾਂ ਲਈ ਨਿਆਂ ਪ੍ਰਣਾਲੀ ਅਧੀਨ ਕਾਨੂੰਨੀ ਫ੍ਰੀ ਸੇਵਾਵਾਂ ਦੇ ਮਸੀਹਾ ਰਾਜੀਵ ਸ਼ਰਮਾ ਐਡਵੋਕੇਟ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਇਹਨਾਂ ਦੀ ਹਮੇਸ਼ਾ ਇਹ ਸੋਚ ਹੁੰਦੀ ਹੈ ਕਿ ਮੁਸ਼ਕਲ ਤੋਂ ਮੁਸ਼ਕਲ ਸਮਾਂ ਆਉਣ ਤੇ ਵੀ ਇਹ ਲੋਕ ਘਬਰਾਉਂਦੇ ਨਹੀਂ ਹਨ। ਜਿਸ ਦੇ ਨਾਲ ਕੋਈ ਨਹੀਂ ਹੁੰਦਾ, ਉਸ ਨਾਲ ਪਰਮਾਤਮਾ ਹੁੰਦਾ ਹੈ। ਗਰੀਬ ਲੋਕਾਂ ਦੀ ਮਦਦ ਲਈ ਇੱਕ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇੱਕ ਦਫ਼ਤਰ ਖੋਲ੍ਹਿਆ ਗਿਆ ਹੈ। ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਵੀ ਕਾਫੀ ਸਮਾਂ ਗਰੀਬ ਲੋਕਾਂ ਦੀ ਮਦਦ ਕੀਤੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਆਰਥਿਕ ਪੱਖੋਂ ਤੰਗੀ ਕਾਰਨ ਕਾਨੂੰਨੀ ਲੜਾਈ ਨਹੀਂ ਲੜ ਸਕਦੇ, ਉਹਨਾਂ ਲਈ ਇੱਕ ਦਫ਼ਤਰ ਜੋ ਖੋਲ੍ਹਿਆ ਗਿਆ ਹੈ, ਉਸ ਦਫ਼ਤਰ ਦੇ ਹਰ ਵਕਤ ਦਰਵਾਜ਼ੇ ਖੁੱਲ੍ਹੇ ਰਹਿਣਗੇ। ਖਰਾਬ ਸਿਸਟਮ ਦੁਆਰਾ ਸਤਾਏ ਲੋਕਾਂ ਨੂੰ ਐਡਵੋਕੇਟ ਰਾਜੀਵ ਸ਼ਰਮਾ ਜੀ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਆਪਣੀ ਲੜਾਈ ਲਈ ਸਾਡੇ ਕੋਲ ਫ੍ਰੀ ਸਲਾਹ ਮਸ਼ਵਰਾ ਲੈਣਾ ਚਾਹੁੰਦੇ ਹਨ, ਤਾਂ ਉਹ ਆਪਣੀ ਲੜਾਈ ਵਿੱਚ ਸਾਨੂੰ ਆਪਣਾ ਪੱਖ। ਜੀ ਸ਼ਰਮਾ ਜੀ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਆਪਣੀ ਲੜਾਈ ਲਈ ਸਾਡੇ ਕੋਲ ਫ੍ਰੀ ਸਲਾਹ ਮਸ਼ਵਰਾ ਲੈਣਾ ਚਾਹੁੰਦੇ ਹਨ, ਤਾਂ ਉਹ ਆਪਣੀ ਲੜਾਈ ਵਿੱਚ ਸਾਨੂੰ ਆਪਣਾ ਪੱਖ ਦੇਣ ਲਈ ਪੂਰਤੀ ਕਰਦੇ ਹਨ ਤੇ ਉਹਨਾਂ ਲਈ ਇਹ ਦਫ਼ਤਰ ਦੇ ਦਰਵਾਜ਼ੇ ਹਰ ਵਕਤ ਖੁੱਲ੍ਹੇ ਰਹਿਣਗੇ। ਖਰਾਬ ਸਿਸਟਮ ਦੁਆਰਾ ਸਤਾਏ ਲੋਕਾਂ ਨੂੰ ਐਡਵੋਕੇਟ ਰਾਜੀਵ ਸ਼ਰਮਾ ਜੀ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਆਪਣੀ ਲੜਾਈ ਆਪ ਹੀ ਲੜਨੀ ਪੈਂਦੀ ਹੈ, ਜਿਸ ਤਰ੍ਹਾਂ ਉਹ ਲੜ ਰਹੇ ਹਨ ਆਪਣੀ ਲੜਾਈ। ਜੇਕਰ ਕਿਸੇ ਨੇ ਸੰਪਰਕ ਕਰਨਾ ਹੋਵੇ ਜਾਂ ਕਾਨੂੰਨੀ ਸਲਾਹ ਮਸ਼ਵਰਾ ਲੈਣਾ ਹੋਵੇ, ਤਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ: ਨੜਿਨਵੇਂ ਇੱਕ ਪੰਜ ਚਾਰ ਚਾਰ ਅੱਠ ਇੱਕ ਇਕਾਨਵੇਂ, ਤਿਹੱਤਰ ਜ਼ੀਰੋ ਤੀਹ ਜ਼ੀਰੋ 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 ਇੱਕ ਤਿੰਨ। ਦੁਬਾਰਾ ਨੰਬਰ ਨੋਟ ਕਰ ਲਓ: ਨੜਿਨਵੇਂ ਇੱਕ ਪੰਜ ਚਾਰ ਚਾਰ ਅੱਠ ਇੱਕ ਇਕਾਨਵੇਂ, ਤਿਹੱਤਰ ਜ਼ੀਰੋ ਤੀਹ ਜ਼ੀਰੋ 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 ਇੱਕ ਤਿੰਨ। ਇਸ ਤੋਂ ਇਲਾਵਾ ਅਗਰ ਚੰਡੀਗੜ੍ਹ ਵਿੱਚ ਤੁਸੀਂ ਰਾਬਤਾ ਕਾਇਮ ਕਰਨਾ, ਤਾਂ ਇਹ ਨੰਬਰਾਂ ਤੇ ਫੋਨ ਕਰਕੇ ਚੰਡੀਗੜ੍ਹ ਵੀ ਰਾਬਤਾ ਕਾਇਮ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਕੋਈ ਕਾਨੂੰਨੀ ਸਲਾਹ ਮਸ਼ਵਰਾ ਲੈਣਾ ਹੋਵੇ, ਚੰਡੀਗੜ੍ਹ ਵਿਖੇ ਵੀ ਮਿਲ ਸਕਦੇ ਹੋ। ਜੀ ਦੀ ਵਿਸ਼ੇਸ਼ ਰਿਪੋਰਟ, ਦਲਬੀਰ ਸਿੰਘ ਗਮਾਨਪੁਰਾ, ਅੰਮ੍ਰਿਤਸਰ।